ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਨਿੰਮਾ ਲੁਹਾਰਕਾ ਦੇ ਸਦੀਵੀ ਵਿਛੋੜੇ ਤੇ ਸਰਦਾਰ ਦਲਜੀਤ ਸਿੰਘ ਸਬ ਇੰਸਪੈਕਟਰ ਟਰੈਫਿਕ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਗ੍ਰਹਿ ਵਿਖੇ ਪੁੱਜੇ ਤੇ ਉਹਨਾਂ ਕਿਹਾ ਕਿ ਨਿੰਮਾ ਲੁਹਾਰਕਾ ਦਾ ਸੁਪਨਾ ਸੀ ਕਿ ਉਹ ਆਪਣੀ ਬੇਟੀ ਨੂੰ ਪੜ੍ਹਾ ਲਿਖਾ ਕੇ ਵੱਡੇ ਅਫਸਰ ਦੇ ਰੂਪ ਵਿੱਚ ਵੇਖਣਾ ਚਾਹੁੰਦੇ ਸਨ, ਪਰ ਉਹਨਾਂ ਦਾ ਇਹ ਸੁਪਨਾ ਅਧੂਰਾ ਰਹਿ ਗਿਆ। ਇਸ ਮੌਕੇ ਸਰਦਾਰ ਦਲਜੀਤ ਸਿੰਘ ਜੀ ਨੇ ਨਿੰਮਾ ਲੁਹਾਰਕਾ ਦੇ ਬੇਟੀ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਲਈ।
ਕੋਸ਼ਿਸ਼ ਇਹ ਆ ਕਿ ਅਸੀਂ ਮੈਂ ਬੇਟੀ ਦੀ ਪੜ੍ਹਾਈ ਜਿੰਨੀ ਹੋਏਗੀ ਮੈਂ ਬੇਟੀ ਨੂੰ ਉੱਥੇ ਤੱਕ ਪੜ੍ਹਾਉਣਾ ਠੀਕ ਹੈ। ਜੇ ਮੇਰਾ ਉਹਨਾਂ ਜੇ ਮੈਂ ਦੂਜੀ ਹਮਦਰਦੀ ਆ ਤੇ ਉਸ ਹਮਦਰਦੀ ਨੂੰ ਮੈਂ ਮਤਲਬ ਕਿ ਬੜੇ ਸੀਗੇ ਵੀ ਜੇ ਅਸੀਂ ਸਾਡੇ ਕੋਲ ਬਤਾਲੀ ਪੰਤਾਲੀ ਬੱਚੇ ਆ, ਅਸੀਂ ਉਹਨੂੰ ਜੋਬ ਸਿੱਖਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਤੁਹਾਨੂੰ ਪੁੱਛਦੇ ਵੀ ਨਹੀਂ, ਕੋਈ ਗੱਲ ਨਹੀਂ ਪੁੱਛਣੀ ਤੁਹਾਡੀ, ਠੀਕ ਹੈ, ਕਿਉਂਕਿ ਤੁਹਾਡੇ ਤੋਂ ਬੜਾ ਹਾਰਟ ਦਾ ਦੁੱਖ ਹੈ, ਅਸੀਂ ਉਹ ਦੁੱਖ।
ਸਰ, ਅੱਜ ਤੁਸੀਂ ਇੱਕ ਐਸੇ ਗੀਤਕਾਰ ਦੇ ਘਰ ਪਹੁੰਚੇ ਹੋ ਜਿਹਦੇ ਗੀਤਾਂ ਦੇ ਨਾਲ ਵੱਡੇ ਵੱਡੇ ਗਾਇਕ ਮਸ਼ਹੂਰ ਹੋਏ ਨੇ, ਤੇ ਅੱਜ ਉਹਨਾਂ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਆਪਣਾ ਨਾਂ ਡੈਜ਼ਿਗਨੇਸ਼ਨ।
ਅ, ਮੈਂ ਜੀ ਦਲਜੀਤ ਸਿੰਘ ਸਬ ਇੰਸਪੈਕਟਰ ਇੰਚਾਰਜ ਟਰੈਫਿਕ ਅੰਮ੍ਰਿਤਸਰ। ਅ, ਮੈਨੂੰ ਬੜਾ ਦੁੱਖ ਹੋਇਆ ਕਿ ਸਾਡੇ ਨਿ- ਨਿੰਮਾ ਲੁਹਾਰਕਾ ਜੀ, ਜਿਹੜੇ ਕਿ ਬੜੇ ਫੇਮਸ ਆ ਔਰ ਇਹਨਾਂ ਦੇ ਗੀਤ ਜਿਹੜੇ ਆ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਬੁੱਲਾਂ ਦੇ ਵਿੱਚੋਂ ਨਿਕਲੇ ਆ ਤੇ ਉਹ ਅੱਜ ਬੜੀ ਉਪ- ਬੁਲੰਦੀਆਂ 'ਤੇ ਪਹੁੰਚੇ ਆ।
ਅੱਜ ਮੈਂ ਉਸ ਘਰ 'ਚ ਆਇਆ ਵਾਂ, ਮੈਨੂੰ ਬੜਾ ਦੁੱਖ ਸੀਗਾ ਕਿ ਇਸ ਪਰਿਵਾਰ ਨਾਲ ਦੁੱਖ ਵੰਡਾਇਆ ਜਾਵੇ, ਪਰ ਇੱਥੇ ਆ ਕੇ ਮੈਨੂੰ ਲੱਗਿਆ ਕਿ ਬੇਟੀ ਇੱਕ ਛੋਟੀ ਜਿਹੀ ਬੇਟੀ ਆ, ਇਹਦੀ ਬੇਟੀ ਦੀ ਜਿੰਨੀ ਵੀ ਪੜ੍ਹਾਈ ਹੋਏਗੀ ਉਹ ਮੈਂ ਕਰਵਾਵਾਂਗਾ ਅਤੇ ਮੇਰੀ ਕੋਸ਼ਿਸ਼ ਹੈ ਕਿ ਜਿਸ ਤਰ੍ਹਾਂ ਬੱਚੀ ਨੂੰ ਮੈਂ ਇੱਕ ਹੌਸਲਾ ਦੇ ਕੇ ਚੱਲਿਆ ਵਾਂ, ਇਸ ਤਰ੍ਹਾਂ ਹੋਰ ਵੀ ਸੱਜਣ ਆ ਕੇ ਜੋ ਆਪਣਾ ਬਣਦਾ ਯੋਗਦਾਨ ਹੈ ਇਸ ਪਰਿਵਾਰ ਦੇ ਨਾਲ ਵੰਡਾਉਣ, ਦੁੱਖ ਸੁੱਖ ਵਿੱਚ ਇਹਨਾਂ ਦਾ ਸਾਥ ਦੇਣ, ਇਹਨਾਂ ਨਾਲ ਇਸ ਵੇਲੇ ਖੜ੍ਹੇ ਹੋਣ ਦੀ ਜਿਹੜੀ ਉਹ ਗੱਲ ਕਰਨ। ਜੇ ਆਪਾਂ ਖੜ੍ਹੇ ਹੋਵਾਂਗੇ ਤਾਂ ਇਹਨਾਂ ਦਾ ਦੁੱਖ ਵੰਡਾਇਆ ਜਾ ਸਕਦਾ।
ਪੜ੍ਹਾਈ ਨੂੰ ਕਿਸ ਤਰ੍ਹਾਂ ਤੁਸੀਂ ਲੈ ਕੇ ਚੱਲੇ ਹੋ, ਕਿਸ ਤਰ੍ਹਾਂ ਉਹਦੀ ਪੜ੍ਹਾਈ ਜਿਹੜੀ ਹੋਏਗੀ ਉਹ ਕਿਸ ਤਰ੍ਹਾਂ ਕਰੋਗੇ?
ਮਨ 'ਚ ਜ਼ਹਿਨ 'ਚ ਆਇਆ।
ਬੇਟੀ ਜੀ ਵੇਖੋ ਜੀ, ਜਿੰਨਾ ਵੀ ਪੜ੍ਹਨਾ ਚਾਹੇਗੀ, ਚਾਹੇ ਉਹ ਮਾਸਟਰ ਡਿਗਰੀ ਕਰਨਾ ਚਾਹਵੇ, ਜਿੰਨਾ ਵੀ ਪੜ੍ਹੇਗੀ, ਅਸੀਂ ਉਹ ਜਿਹੜੀ ਉਹ ਸੇਵਾ ਉਹ ਗੁਰੂ ਰਾਮਦਾਸ ਦੀ ਕਿਰਪਾ ਨਾਲ ਸੰਗਤ ਦੇ ਸਹਿਯੋਗ ਨਾਲ ਆਪਾਂ ਆਪਣੀ ਝੋਲੀ 'ਚ ਪਾਉਂਦੇ ਹਾਂ। ਜਿੰਨਾ ਵੀ ਬੱਚਾ ਪੜ੍ਹਨਾ ਲਿਖਣਾ ਚਾਹਵੇ ਅਸੀਂ ਕੋਸ਼ਿਸ਼ ਕਰਾਂਗੇ। ਮੈਂ ਇਹ ਵੀ ਚਾਹਾਂਗਾ ਕਿ ਮੈਂ ਇਹਨਾਂ ਦੇ ਛੋਟੇ ਬੇਟੇ ਦੀ ਵੀ ਪੜ੍ਹਾਈ ਜਿਹੜੀ ਆ ਉਹਨੂੰ ਮੈਂ ਅੱਗੇ ਲੈ ਕੇ ਜਾਵਾਂ ਜੀ।
ਤੇ ਤੁਹਾਡਾ ਮੇਲ ਕਾਫੀ ਹੋਇਆ ਨਾਲ ਨਿੰਮਾ ਲੁਹਾਰਕੇ ਨਾਲ, ਕਿਸ ਤਰ੍ਹਾਂ ਦੇ ਸੁਭਾਅ ਸੀ ਉਹਨਾਂ ਦਾ?
ਇਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਸੀ ਅਤੇ ਬੜੇ ਮਿਲਾਪੜੇ ਸੁਭਾਅ ਦੇ ਸੀਗੇ। ਇਹ ਦਰਬਾਰ ਸਾਹਿਬ ਅਕਸਰ ਜਿਹੜੀ ਹੈ ਜੋੜਿਆਂ ਦੀ ਸੇਵਾ ਕਰਦੇ ਸੀਗੇ ਅਤੇ ਉੱਥੇ ਮੇਰਾ ਮੇਲ ਮਿਲਾਪ ਹੋਇਆ ਸੀਗਾ ਅਤੇ ਉੱਥੇ ਮੇਲ ਮਿਲਾਪ ਦੇ ਦੌਰਾਨ ਇਹਨਾਂ ਨੂੰ ਮੈਂ ਆਖਿਆ ਸੀ, ਭਾਈ ਸਾਹਿਬ ਤੁਸੀਂ ਵੀ ਇੱਕ ਸਾਡੇ ਜਿਹੜੇ ਮੈਂ ਟਰੈਫਿਕ ਇੰਚਾਰਜ ਹਾਂ ਅਤੇ ਮੈਨੂੰ ਇੱਕ ਗੀਤ ਲਿਖ ਕੇ ਦਿਓ। ਇਹਨਾਂ ਨੇ ਮੈਨੂੰ ਇੱਕ ਟਰੈਫਿਕ ਦਾ ਗੀਤ ਲਿਖ ਕੇ ਦਿੱਤਾ ਸੀਗਾ, ਜਿਹੜੇ ਵਿੱਚ ਉਹ ਬੋਲ ਬਾਕੀ ਤਾਂ ਮੈਨੂੰ ਯਾਦ ਨਹੀਂ ਹੈਗੇ, ਲੇਕਿਨ ਇੱਕ ਲਿਖਿਆ ਸੀਗਾ, ਕੁਛ ਇਹ ਲਿਖਿਆ ਸੀਗਾ, ਫੇਰ ਨਾ ਕੋਈ ਤੁਹਾਡੇ ਨਾਲ ਧੱਕਾ ਹੋਊਗਾ,
ਕੁਛ ਬੋਲ ਜਿਹੜੇ
ਹੂੰ
ਜੇ ਵੀ ਨਾ ਰੂਲ ਨਾ ਕੀਤੇ ਤੁਸੀਂ ਫੋਲੋ, ਚਲਾਨ ਤੁਹਾਡਾ ਪੱਕਾ ਹੋਊਗਾ।
ਹੂੰ
ਇਹ ਉਹਦੇ ਬੋਲ ਸੀਗੇ। ਉਹ ਬੋਲ ਜਿਹੜੇ ਸੀਗੇ ਅਸੀਂ ਕੋਸ਼ਿਸ਼ ਕਰਾਂਗੇ ਉਸ ਗੀਤ ਨੂੰ ਮੈਂ ਅੱਗੇ ਲੈ ਕੇ ਜਾਵਾਂ ਅਤੇ ਮੈਂ ਆਪਣੇ ਟਰੈਫਿਕ ਦੇ ਗੀਤਾਂ ਦੇ ਵਿੱਚ ਉਹਨੂੰ ਮੈਂ ਸ਼ਾਮਲ ਕਰਾਂਗਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਫਿਲਮੀ ਇੰਡਸਟਰੀ ਖਾਸ ਕਰਕੇ ਜਿਹੜਾ?
ਵੇਖੋ ਜੀ, ਚਾਹੇ ਉਹ ਗੀਤਕਾਰ ਹੈ, ਚਾਹੇ ਫਿਲਮ ਇੰਡਸਟਰੀ ਨਾਲ ਜਿੰਨੇ ਵੀ ਲੋਕ ਸੁਣਦੇ ਹੋਣ ਜਾਂ ਵੇਖ ਰਹੇ ਹੋਣ, ਉਹ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਜਿੰਨੀ ਵੀ ਸਪੋਰਟ ਹੋ ਸਕਦੀ, ਜਿੰਨੀ ਵੀ ਤਿਲ ਫੁੱਲ ਭੇਟਾ ਇਸ ਵੇਲੇ ਇਸ ਪਰਿਵਾਰ ਨੂੰ ਆਪਾਂ ਸਪੋਰਟ ਕਰੀਏ ਅਤੇ ਇਹਨਾਂ ਨੂੰ ਇੱਕ ਹੌਸਲਾ ਦਈਏ। ਤੁਸੀਂ ਆ ਕੇ ਖੜ੍ਹ ਜਾਓਗੇ ਨਾ ਅਤੇ ਇਹਨਾਂ ਦਾ ਦੁੱਖ ਵੰਡਿਆ ਜਾਊਗਾ। ਮੈਂ ਇਹ ਨਹੀਂ ਕਹਿੰਦਾ ਤੁਸੀਂ ਉਹਨਾਂ ਨੂੰ ਆ ਕੇ ਮਦਦ ਕਰੋ, ਤੁਸੀਂ ਆ ਕੇ ਇੱਕ ਹੌਸਲਾ ਦੇ ਰੂਪ ਵਿੱਚ ਖੜ੍ਹੇ ਹੋ ਜਾਓਗੇ ਨਾ ਅਤੇ ਇਹਨਾਂ ਦਾ ਦੁੱਖ ਜ਼ਰੂਰ ਘਟਿਆ ਘੱਟ ਜਾਏਗਾ ਜੀ।
ਤੁਹਾਡਾ
ਮੇਰਾ ਨਾਂ ਰਾਮ ਸਿੰਘ ਜੀ।
ਨਿੰਮਾ ਲੁਹਾਰਕਿਆਂ ਦੇ ਕੀ ਲੱਗਦੇ ਜੀ ਤੁਸੀਂ?
ਮੈਂ ਉਹਨਾਂ ਦਾ ਵੱਡਾ ਬ੍ਰਦਰ ਹਾਂ ਜੀ।
ਅੱਜ ਇੱਥੇ ਇੰਸਪੈਕਟਰ ਦਲੀ ਦਲਜੀਤ ਸਿੰਘ ਜੀ ਪਹੁੰਚੇ ਨੇ ਅਤੇ ਉਹਨਾਂ ਨੇ ਬੜਾ ਵਧੀਆ ਇੱਕ ਸੁਨੇਹਾ ਦਿੱਤਾ ਲੋਕਾਂ ਨੂੰ ਵੀ ਆਪਣੇ ਵੱਲੋਂ ਕਿ ਜਿਹਦੀ ਕੋਈ ਮਦਦ ਨਹੀਂ ਕਰਦਾ, ਕਹਿੰਦੇ ਨਾ ਜਿਹਦੀ ਕੋਈ ਮਦਦ ਨਹੀਂ ਕਰਦਾ ਉਹ ਰੱਬ ਹੁੰਦਾ।
ਹਾਂਜੀ
ਠੀਕ ਹੈ, ਅੱਜ ਉਹ ਬੱਚੀ ਦੇ ਸਾਰਾ ਖਰਚਾ ਚੁੱਕਣ ਆਏ ਨੇ ਪੜ੍ਹਾਈ ਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਉਹਨਾਂ ਨੂੰ ਦੁੱਖ ਲੱਗਾ ਸੀ, ਉਹਨਾਂ ਦਾ ਭਰਾ ਹੀ, ਉਹਨਾਂ ਦਾ ਮੇਲ ਮਿਲਾਪ ਹੀ ਦਰਬਾਰ ਸਾਹਿਬ ਸੇਵਾ ਕਰਦੇ ਸੀ। ਉੱਥੇ ਭਾਜੀ ਟਰੈਫਿਕ ਵਾਲਿਆਂ ਦੀ ਦਲਜੀਤ ਸਿੰਘ ਦੀ ਡਿਊਟੀ ਸੀ। ਉਹਨਾਂ ਨੇ ਵੀ ਉਹਨਾਂ ਕੋਲੋਂ ਕੁਝ ਆਪਣੇ ਬਾਰੇ ਲਿਖਾਇਆ ਸੀ ਅਤੇ ਉਹ ਉਹਨਾਂ ਦਾ ਬਹੁਤ ਸਹਿਯੋਗ ਕਰਨ ਆਇਆ ਜੀ। ਬਹੁਤ ਦੁੱਖ ਲੱਗਾ ਉਹਨਾਂ ਨੂੰ ਅਤੇ ਘਰ ਪਹੁੰਚੇ ਨੇ ਅਤੇ ਬੱਚਿਆਂ ਦੀ ਹੈਲਪ ਕਰਨ ਆਏ ਆ ਜੀ। ਅਤੇ ਬਹੁਤ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨਾ ਧਿਆਨ ਕੀਤਾ ਵੀ ਚਲੋ ਬੱਚੇ ਪੜ੍ਹ ਜਾਣਗੇ, ਬੱਚੇ ਕੋਈ ਨਾ ਕੋਈ ਕਾਰੋਬਾਰ ਕਰ ਲੈਣਗੇ। ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ।
ਜਿਵੇਂ ਘਰ 'ਚ ਇਕੱਲੇ
ਸੱਟ ਤੇ ਜੀ ਬਹੁਤ ਜ਼ਿਆਦਾ ਵੱਜੀ ਆ, ਇਹ ਸੱਟ ਕੋਈ ਪੂਰੀ ਨਹੀਂ ਕਰ ਸਕਦਾ।
ਸਾਡਾ ਸਾਰਾ ਕਾਰੋਬਾਰ ਜੀ ਜ਼ਿਆਦਾ ਹੀ, ਮੈਂ ਵੀ ਟਰੱਕ ਚਲਾਉਂਦਾ ਸੀ, ਮੈਂ ਬਾਹਰ ਰਹਿੰਦਾ ਸੀ। ਮੇਰੇ ਬੱਚਿਆਂ ਦੇ ਵੀ ਮੈਨੂੰ ਪਤਾ ਨਹੀਂ ਵੀ ਵਿਆਹ ਕਿਹੜੇ ਤਰੀਕੇ ਨਾਲ ਕੀਤੇ। ਮੈਨੂੰ ਸਗੋਂ ਮੈਂ ਫੋਨ ਪੁੱਛਣਾ, ਉਹਨੇ ਕਹਿਣਾ ਵੀਰ ਤੂੰ ਚਿੰਤਾ ਨਾ ਕਰ। ਮੈਂ ਪੁੱਛਣਾ ਯਾਰ ਮੁੰਡੇ ਦਾ ਵਿਆਹ ਬੱਸ ਕਰੀਏ ਕਿਹੜੀ ਕਰਨੀ ਆ? ਉਹ ਕਹਿੰਦਾ ਮੈਂ ਕਰ ਲਈ ਆ। ਪੈਲਸ ਪੁੱਛਿਆ ਨਿੰਮੇ ਕਿਹੜਾ ਕਰੀਏ? ਵੀਰ ਮੈਂ ਕਰ ਲਿਆ ਵਾ। ਮੈਨੂੰ ਨਹੀਂ ਜੀ ਕੋਈ ਪਤਾ ਹੁੰਦਾ, ਮੇਰਾ ਭਰਾ ਸਭ ਕੁਝ ਕਰਦਾ ਹੁੰਦਾ। ਹੁਣ ਮੇਰੇ ਦਿਲ 'ਤੇ ਬੜੀ ਸੱਟ ਵੱਜੀ ਆ ਜੀ। ਮੈਂ ਕਾਹੇ ਜੋਗਾ ਨਹੀਂ, ਮੈਨੂੰ ਛੱਡ ਕੇ ਗਿਆ, ਬੱਚੇ ਛੋਟੇ ਛੋਟੇ ਛੱਡ ਕੇ ਚਲ ਗਿਆ ਜੀ।
ਕੀ ਲੱਗਦਾ ਨਹੀਂ ਬੱਚਿਆਂ ਦੇ ਜ਼ਿੰਮੇ ਚੁੱਕੀ ਭਾਈ ਸਾਹਿਬ ਨੇ, ਥੋੜ੍ਹਾ ਜਿਹਾ ਭਾਰ ਕਿਤੇ ਉਹ ਘਟਿਆ ਜਿਹੜਾ ਜ਼ਿੰਮੇ ਦਾ?
ਘਟੂਗਾ ਜੀ, ਘਟੂਗਾ। ਜਦੋਂ ਭਾਰ ਜ਼ਿੰਮੇਵਾਰੀ ਚੁੱਕ ਲਈ, ਬੱਚੇ ਜਿੰਨਾ ਵੀ ਪੜ੍ਹਨਾ ਚਾਹੁਣਗੇ ਵਧੀਆ ਪੜ੍ਹਨਗੇ। ਭਾਜੀ ਹੋਰੀ ਉਹਨਾਂ ਦੀ ਮਦਦ ਕਰਨ ਡਏ, ਕਰਨਗੇ ਵੀ ਜੀ। ਹੋਰ ਵੀ ਮਦਦ ਬਹੁਤ ਕਰਨੇ ਤੇ ਬੇਟੀਆਂ ਦੇ ਵਿਆਹ ਕਰਦੇ ਲੋਕਾਂ ਦੇ, ਮਾੜੇ ਘਰਾਂ ਦੇ ਵਿੱਚ ਜਾ ਕੇ ਪੈਸਾ ਧੇਲਾ ਦੇ ਕੇ ਆਉਂਦੇ ਆ, ਲੋਕਾਂ ਦੇ ਘਰ ਵੀ ਬਣਾਉਂਦੇ। ਬਹੁਤ ਜ਼ਿਆਦਾ ਇਹਨਾਂ ਦੀ ਭਾਜੀ ਹੋਰਾਂ ਦੀ ਵੀਡੀਓ ਵੇਖੀ ਦੀ ਹੈ ਜੀ।
ਨਿੰਮਾ ਜੀ ਅਕਸਰ ਇਹਨਾਂ ਦਾ ਜ਼ਿਕਰ ਕਰਦੇ ਹੁੰਦੇ ਸੀ ਸਰਦਾਰ ਦਲਜੀਤ ਸਿੰਘ ਦਾ?
ਹਾਂਜੀ, ਕਰਦੇ ਹੁੰਦੇ ਜੀ।
ਹੂੰ ਠੀਕ ਹੈ।
ਇੱਥੇ ਘਰੇ ਹੀ ਭਾਜੀ ਇਹਨਾਂ ਦਾ ਫੋਨ ਆਇਆ ਵੀ ਸਾਨੂੰ ਤੁਹਾਡਾ ਗਾਣਾ ਪੂਰਾ ਕਰਤਾ ਕਿ ਨਹੀਂ? ਤੇ ਫਿਰ ਕਹਿੰਦਾ ਵੀ ਭਾਜੀ ਤੁਹਾਡਾ ਦਿਹਾੜੀ ਡੰਗ 'ਚ ਹੋ ਜਾਣਾ, ਤੇ ਜਿੰਨਾ ਕੁ ਲਿਖਿਆ ਸੀ ਉਹ ਉੱਥੇ ਸਾਡੇ ਪਰਿਵਾਰ ਦੇ ਵਿੱਚ ਹੀ ਬਹਿ ਕੇ ਉਹਨਾਂ ਨੂੰ ਸੁਣਾ ਕੇ ਦੱਸਣ ਡਏ ਵੀ ਇੰਨਾ ਕੁ ਲਿਖਤਾ ਮੈਂ। ਹਾਂਜੀ, ਬਹੁਤ ਜ਼ਿਕਰ ਕਰਦੇ ਸੀ ਜੀ।
ਕੀ ਨਾਮ ਬੇਟਾ ਤੁਹਾਡਾ?
ਅ, ਮੇਰਾ ਨਾਮ ਗੁਰਮਨਦੀਪ ਸਿੰਘ ਹੈ ਜੀ।
ਗੁ- ਗੁਰਮਨ ਜੀ, ਇਹ ਨਿੰਮਾ ਲਾਹੌਰ ਲੁਹਾਰਕੇ ਦੇ ਕੀ ਲੱਗਦੇ ਤੁਸੀਂ?
ਅ, ਮੈਂ ਉਹਨਾਂ ਦਾ ਬੇਟਾ ਹਾਂ ਜੀ।
ਅੱਜ ਤੁਹਾਡੇ ਕੋਲ ਅਹ, ਸਬ ਇੰਸਪੈਕਟਰ ਦਲਜੀਤ ਸਿੰਘ ਜੀ ਆਏ ਨੇ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ।
ਕੀ ਉਹਨਾਂ ਨੇ ਕਿਹਾ ਤੁਹਾਡੇ ਨਾਲ, ਕਿਸ ਤਰ੍ਹਾਂ ਦੁੱਖ ਸਾਂਝਾ ਕੀਤਾ?
ਫਸਟ ਆਫ ਆਲ ਉਹਨਾਂ ਨੂੰ ਅ, ਪਾਪਾ ਦੇ ਨਾ ਉਹ ਬਹੁਤ ਮਤਲਬ ਪਹਿਲਾਂ ਤੋਂ ਜਾਣਦੇ ਨੇ ਅਤੇ ਜਦੋਂ I guess ਕਿ ਉਹਨਾਂ ਨੂੰ ਪਤਾ ਲੱਗਾ ਅਤੇ ਉਹਨਾਂ ਨੇ I guess ਮੈਨੂੰ ਉੱਦਣ ਦੇ ਹੀ ਲਗਾਤਾਰ ਫੋਨ ਵੀ ਕਰਦੇ ਪਏ ਨੇ ਕਿ ਜੇ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਹੈ, ਕੋਈ ਵੀ ਚੀਜ਼ ਜੇ ਘਰ 'ਚ ਚਾਹੀਦੀ ਹੈ ਤਾਂ ਉਹਨਾਂ ਨੂੰ ਮੈਂ ਦੱਸਾਂ। ਬਾਕੀ ਅੱਜ ਉਹ ਘਰੇ ਆਏ ਨੇ ਅਤੇ ਉਹਨਾਂ ਨੇ ਅ, ਮੇਰੀ ਸਿਸਟਰ ਦਾ ਅ, ਜੋ ਵੀ ਪੜ੍ਹਾਈ ਦਾ ਖਰਚਾ ਹੈ ਉਹ ਕਹਿ ਰਹੇ ਨੇ ਕਿ ਮੈਂ ਕਰਾਂਗਾ। ਉਹਨਾਂ ਦੇ ਉਹ ਜਿ ਅ, ਭੈਣ ਕਰਦੀ ਪਈ ਹੈ ਜੀ ਗ੍ਰੈਜੂਏਸ਼ਨ, ਬੀ ਏ ਹੈ
ਕਿਹੜੀ ਕਲਾਸ 'ਚ ਪੜ੍ਹਦੀ ਸਿਸਟਰ ਤੁਹਾਡੀ?
ਕੀ ਨਾਮ ਹੈ?
ਅਤੇ ਮਨਰੀਤ ਕੌਰ ਨਾਮ ਹੈ ਭੈਣ ਦਾ ਅਤੇ ਉਹਦੀ ਅ, ਪੜ੍ਹਾਈ ਦਾ ਸਾਰਾ ਖਰਚਾ ਉਹ ਕਹਿ ਰਹੇ ਨੇ ਕਿ ਉਹ ਜਿੱਥੋਂ ਤੱਕ ਵੀ ਪੜ੍ਹਨਾ ਚਾਹਵੇ ਅ, ਸਾਰਾ ਉਹ ਕਰਨਗੇ ਅਤੇ I would like to thank him ਕਿ ਉਹ ਇਹ ਚੀਜ਼ ਕਹਿ ਰਹੇ ਨੇ ਐਂਡ ਇਹ ਬਹੁਤ ਵੱਡੀ ਗੱਲ ਹੈ।
ਕੀ ਲੱਗਦਾ ਕਿਤੇ ਹੋ ਅਹ ਜਿਹੜਾ ਪੜ੍ਹਾਈ ਦਾ ਖਰਚਾ ਭਾਰ ਕਿਤੇ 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 ਘਟੂਗਾ
ਅ,
ਕਿਤੇ ਘਟਿਆ?
ਕਿਤੇ?
ਅ, ਹਾਂਜੀ ਬਿਲਕੁਲ, ਅ, ਕਿਉਂਕਿ ਅ, ਜਿਵੇਂ ਵੀ ਅੱਗੇ ਅੱਗੇ ਪੜ੍ਹਾਈ ਵੱਧਦੀ ਜਾਏਗੀ, ਉਚੇਰੀ ਪੜ੍ਹਾਈ ਦੇ ਨਾਲ ਖਰਚਾ ਵੀ I guess ਕਿ ਉਹ ਵੱਧਦਾ ਹੀ ਜਾਣਾ।
ਖਰਚੇ।
ਸੋ that is why ਜੇ ਉਹ ਇਹ ਜ਼ਿੰਮੇਵਾਰੀ ਲੈ ਰਹੇ ਨੇ ਤਾਂ ਮੈਂ ਬਿਲਕੁਲ ਧੰਨਵਾਦ ਕਰਨਾ ਚਾਹਾਂਗਾ ਉਹਨਾਂ ਨੂੰ।
ਠੀਕ।
ਤੁਹਾਡਾ?
ਮੇਰਾ ਨਾਮ ਬਲਜੀਤ ਵਡਾਲੀ ਹੈ ਜੀ।
ਵਡਾਲੀ ਸਾਹਿਬ, ਤੁਸੀਂ ਵੀ ਇੱਕ ਗਾਇਕ ਪਰਿਵਾਰ ਦੇ ਨਾਲ ਜਾਂ ਗੀਤਕਾਰ ਪਰਿਵਾਰ ਦੇ ਨਾਲ ਤੁਸੀਂ ਤਾਲੁਕਾਤ ਰੱਖਦੇ ਜੇ।
ਹਾਂਜੀ
ਅੱਜ ਨਿੰਮਾ ਲੁਹਾਰਕਾ ਜੇ ਜਿਹੜੇ ਸੰਸਕਾਰ ਸੰਸਾਰ ਨੂੰ ਛੱਡ ਕੇ ਚਲੇ ਗਏ ਨੇ, ਉਹਨਾਂ ਦੇ ਲਿਖੇ ਹੋਏ ਗਾਣਿਆਂ ਨੂੰ ਕਈ ਵੱਡੇ ਵੱਡੇ ਗਾਇਕਾਂ ਨੇ ਗਾਇਆ ਤੇ ਅੱਜ ਉਹਨਾਂ ਦੀ
ਹਾਂਜੀ ਹਾਂਜੀ ਹਾਂਜੀ। ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਨੇ ਜਿਹੜੀ ਉਹਨਾਂ ਨੇ ਮਤਲਬ ਬੇਟੀ ਨੂੰ ਪੜ੍ਹਾਉਣ ਦਾ ਖਰਚਾ ਚੁੱਕਿਆ ਹੋਇਆ ਹੈ। ਬਹੁਤ ਧੰਨਵਾਦ ਕਰਦਾ। ਬਾਕੀ ਮੈਂ ਸਾਰੇ ਕਲਾਕਾਰਾਂ ਨੂੰ ਅਪੀਲ ਕਰਦਾ ਹਾਂ ਕਿ ਸਾਰੇ ਜਣੇ ਨਿੰਮੇ ਭਾਜੀ ਦੀ ਮਦਦ ਕਰਨ, ਉਹਨਾਂ ਦੇ ਪਰਿਵਾਰ ਦੀ ਮਦਦ ਕਰਨ ਆ ਕੇ। ਔਰ ਮੇਰੇ ਮਾਮਾ ਜੀ ਲਖਵਿੰਦਰ ਵਡਾਲੀ ਸਾਹਿਬ, ਉਹਨਾਂ ਤੱਕ ਮੈਂ ਸੁਨੇਹਾ ਪਹੁੰਚਾਉਣਾ ਚਾਹੁੰਦਾ, ਕਿਉਂਕਿ ਉਹਨੇ ਉਹਨਾਂ ਦੇ ਕੰਨੀ ਹਜੇ ਇਹ ਗੱਲ ਹੀ ਨਹੀਂ ਪਹੁੰਚੀ ਕਿ ਨਿੰਮਾ ਭਾਜੀ ਇੱਦਾਂ ਹੋ ਗਏ ਨੇ। ਪਰ ਜਦੋਂ ਵੀ ਉਹਨਾਂ ਤੱਕ ਇਹ ਗੱਲ ਪਹੁੰਚਦੀ ਆ, ਉਹ ਮਦਦ ਲਈ ਜ਼ਰੂਰ ਅੱਗੇ ਆਉਣਗੇ, ਕਿਉਂਕਿ ਉਹਨਾਂ ਦੀ ਇਹੀ ਫਿਤਰਤ ਰਹੀ ਹਮੇਸ਼ਾ ਕਿ ਮਦਦ ਉਹ ਹਮੇਸ਼ਾ ਕਰਦੇ ਆ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਸਾਰੇ ਜਿਹੜੇ ਸਿੰਗਰ ਨੇ, ਜਿਹੜੇ ਉੱਚੇ ਚੋਟੀ ਦੇ ਉੱਤੇ ਬੈਠੇ ਨੇ, ਇਹਨਾਂ ਦੇ ਕਈ ਗੀਤ ਉਹਨਾਂ ਨੇ ਗਾਏ, ਇਹਨਾਂ ਦੇ ਗੀਤਾਂ ਦੇ ਥਰੂ ਵੀ ਉਹ ਕਈ ਬੁਲੰਦੀਆਂ ਚੁੰਮੀਆਂ ਉਹਨਾਂ ਨੇ, ਕਿ ਉਹਨਾਂ ਸਾਰਿਆਂ ਨੂੰ ਆਣ ਕੇ ਪਰਿਵਾਰ ਦਾ ਹੱਥ ਫੜਨਾ ਚਾਹੀਦਾ?
ਹਾਂਜੀ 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 ਫੜਨਾ ਚਾਹੀਦਾ। ਇਸੇ ਕਰਕੇ ਆਪਾਂ ਵੀ ਇਸੇ ਕਰਕੇ ਆਏ ਹਾਂ, ਇਹੀ ਗੱਲ ਕਰਨ ਆਏ ਹਾਂ ਕਿ ਜੇ ਮਦਦ ਲਈ ਨਹੀਂ ਅੱਗੇ ਆਉਂਦੇ ਤਾਂ ਫਿਰ ਆਪਾਂ ਪੋਡਕਾਸਟ ਇੱਕ ਵੱਖਰਾ ਬਣਾਵਾਂਗੇ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੀ ਇਹ ਹਾਲਤ ਕਿਵੇਂ ਦੀ ਹੈ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਮਿਲਦਾ ਰਿਹਾ। ਕੋਈ ਇਹਨੂੰ ਆਪਾਂ ਮਦਦ ਨਹੀਂ ਕਹਿ ਸਕਦੇ। ਜੇ ਕਲਾਕਾਰ ਮਦਦ ਕਰਦੇ ਆ, ਮਦਦ ਨਹੀਂ, ਮਤਲਬ ਉਹਨਾਂ ਦਾ ਹੱਕ ਹੀ ਬਣਦਾ ਆ। ਉਹਨਾਂ ਨੇ ਗਾਣੇ ਬਹੁਤ ਹਿੱਟ ਦਿੱਤੇ ਨੇ ਅਤੇ ਸਾਰਿਆਂ ਦਾ ਫਰਜ਼ ਬਣਦਾ ਕਿ ਆ ਕੇ ਮਦਦ ਕਰਨ।
ਠੀਕ।